ਅ, ਜਿਹੜਾ ਇੱਥੇ ਅਸਥੀਆਂ ਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ, ਕੈਮਰੇ ਚੱਲ ਰਹੇ ਹੈ।
ਜੀ।
ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ ਉਹ ਦਿੱਤੀ ਜਾਏਗੀ।
ਹੂੰ।
ਮੈਂ ਪਰਿਵਾਰ ਦੇ ਨਾਲ ਖੜਾ ਜਿਨ੍ਹਾਂ ਦੀਆਂ ਅਸਥੀਆਂ ਸੀਗੀਆਂ।
ਹੂੰ।
ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਹੂੰ। ਸੀਸੀਟੀਵੀ ਦੇਖਿਆ ਜੀ?
ਪਰਿਵਾਰ ਨੇ ਕੀ ਸ਼ਿਕਾਇਤ ਲਗਾਈ? ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ ਪੰਜ ਮਿੰਟ 'ਚ ਉਰੇ ਆ ਗਿਆ ਸੀਗਾ।
ਹੂੰ।
ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ ਏ ਸੋਸ਼ਲ ਵਰਕਰ।
ਜੀ। ਜੀ।
ਤਾਂ ਜੋ ਵੀ ਹੈ ਪਰਿਵਾਰ ਦੇ ਨਾਲ ਖੜਿਆ ਮੈਂ।
ਮੇਅਰ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ।
ਮੈਨੂੰ ਬਾਰਾਂ ਸਾਲ ਹੋ ਗਏ ਬਾਈ, ਬਾਰਾਂ ਸਾਲ ਹੋ।
ਲੱਗਦਾ ਜੀ, ਲੱਗਦਾ ਕਦੀ ਇਸ ਤਰ੍ਹਾਂ ਦੇ ਨਹੀਂ ਹੋਏ ਸੀ ਹੁਣ ਹੁਣੇ?
ਪਹਿਲੇ ਵਾਰੀ ਹੋਇਆ, ਪਹਿਲੇ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਜੀ, ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਹੋਏ ਹੈ ਔਰ ਰਾਤ ਦੇਖ ਲੈਂਦੇ ਜਿਹੜਾ ਵੀ ਹੈਗਾ। ਜੇ ਕੋਈ ਜੇ ਕੋਈ ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਆਰੋਪ ਹੈਗਾ ਜੀ ਕਿ ਗੇਟ ਖੋਲ ਕੇ ਅੰਦਰ ਵੜ ਗਏ ਨੇ ਜੀ। ਠੀਕ।
ਨਹੀਂ ਹੁੰਦੇ ਜੇ ਬਿਮਾਰ ਹੱਡੀਆਂ ਹੱਡੀਆਂ ਤਾਂ ਹੁੰਦੀਆਂ ਹੁੰਦੀਆਂ,
ਫਿਰ ਚਲੋ ਗੱਲ ਤਾਂ ਹੋਈ ਹੈ ਨਾ ਜੀ।
ਹੱਡੀਆਂ ਤਾਂ ਹੁੰਦੀਆਂ ਹੁੰਦੀਆਂ। ਇਹ ਵੀ ਰਾਖ ਨਹੀਂ ਦਿਖ ਰਹੀ ਵੀ ਕੁਛ, ਰਾਖ ਰੂਖ ਸਾਰੀ ਚੱਕਤੀ।
ਹੱਡੀਆਂ ਦਾ ਜੇ ਬਿਮਾਰ।
ਪੂਰੀ ਬੋਡੀ ਪੰਜ ਛੇ
ਦਾ ਕੀ ਨਾਮ ਆਪਕਾ?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ ਚੌਵੀ ਸਾਲ ਤੋਂ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਲੋੜੀਗੜ੍ਹ ਮੜੀਆਂ ਵੱਜਦੀਆਂ ਜੀ।
ਘਲੋੜੀ। ਕੀ ਅ, ਰੌਲਾ ਪਿਆ, ਕੀ ਗੱਲ ਹੋ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਜਗਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ।
ਹੂੰ। ਹੂੰ।
ਅੱਜ ਦਸ ਬਾਰਾਂ ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਵਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, ਦਸ ਬਾਰਾਂ ਦਿਨ ਹੋ ਗਏ ਜੀ।
ਠੀਕ ਹੈ। ਠੀਕ, ਕੀ ਹੋਇਆ ਕੀ ਹੈ ਉਰੇ ਜੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਹੀ ਫਾਗ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, ਦੋ ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ ਨੂੰ।
ਅੱਛਾ, ਮਲ ਅਸਥੀਆਂ ਲੈ ਗਏ ਕੋਈ?
ਹਾਂਜੀ ਹਾਂਜੀ,
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ ਆ ਰਾਹ ਕਿਹਨੇ ਭਰਾ ਕੇ ਰੱਖੀ ਆ ਉਹਨੇ, ਇਹ ਨਹੀਂ ਵਾਲਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ ਦਸ ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ ਕੋਈ ਨਹੀਂ, ਪਰਸੋਂ ਆਏ ਜੀ ਫੁੱਲ ਲੈਣ ਵਾਸਤੇ ਆਏ ਸਾਹਿਬ, ਬਾਰਾਂ ਸਾਢੇ ਕੁ ਬਾਰਾਂ ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੂੰ। ਅ- ਰਾਤ
ਹੁਣ ਤੂੰ ਕਹਿ ਰਿਹਾ ਰਾਤ ਬਾਰਾਂ ਵਜੇ ਆਇਆ ਸੀ ਉੱਪਰ, ਦੱਸ।
ਕੱਲ ਅੱਜ ਨਹੀਂ ਆਏ ਜੀ, ਕੱਲ ਦੀ ਰਾਤ ਕਹਿੰਦਾ ਜੀ ਮੈਂ ਬਾਰਾਂ ਵਜੇ।
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ। ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ।
ਹਾਂ, ਗਰੁੱਪ ਚ
ਵੀਡੀਓ ਵਗੈਰਾ ਸਾਰਾ ਮੇਹਰ ਸਾਹਿਬ ਨੂੰ ਵੀ ਦੱਸਤਾ ਅਸੀਂ, ਮੇਹਰ ਸਾਹਿਬ ਨਾਲ ਖੜੇ ਆ ਸਾਡੇ।
ਜੀ ਉਹਨੂੰ ਥੱਲੇ ਨੂੰ ਖੋਲੋ, ਕੈਮਰੇ ਦਿਖਾਉਂਦੇ, ਕੈਮਰੇ ਚੱਲ ਰਹੇ, ਠੀਕ ਹੈ ਨਾ, ਪਤਾ ਲੱਗ ਜੂਗਾ। ਇਹ ਇਹਦੀ ਕਾਰਵਾਈ ਹੈ, ਇਹਦੇ ਪਰਚਾ ਪਵਾ ਦਿੰਦੇ। ਜੇ ਕੋਈ ਹੋਰ ਬੰਦਾ ਹੈ, ਉਹਦੇ ਹੀ ਪਰਚਾ ਪਵਾ ਦਿੰਦੇ, ਕੋਈ ਵੀ ਹੋਇਆ। ਵੈਸੇ ਕੈਮਰੇ ਭਾਈ ਚੱਲ ਰਹੇ, ਤੁਸੀਂ ਦੇਖ ਲੈਣਾ, ਕੈਮਰੇ ਬੈਕਅਪ ਖੋਲ ਦਿੰਦੇ।
ਉਹ ਮੇਨ ਗੇਟ ਵਾਲਾ ਵੀ ਨਹੀਂ ਚੱਲਿਆ, ਮੇਨ ਇਹ ਵੀ ਨਹੀਂ ਚੱਲਿਆ। ਚਲੋ ਉੱਥੋਂ ਦੇਖ ਲਓ ਜਿੰਨਾ ਕੁ ਪਤਾ ਲੱਗਦਾ।
ਨਹੀਂ, ਉਥੋਂ ਉਥੋਂ ਪਤਾ ਲੱਗ ਜੂਗਾ ਨਾ ਭਾਜੀ।
ਕਹਿੰਦੇ ਕਹਿੰਦੇ ਸਾਹਮਣੇ ਵਾਲਾ ਕਹਿੰਦੇ ਚੱਲ ਰਿਹਾ, ਉਹਦਾ ਉਰੇ ਦਿਖਾ ਰਹੇ ਆ।
ਆਹ ਦੇਖ ਲਓ ਜੇ ਪਤਾ ਲੱਗਦਾ।
ਉਰੇ ਉਰੇ ਖੜੇ ਨਾ ਆਪਾਂ, ਉਰੇ ਖੜੇ ਆ, ਦਿਖ ਰਹੇ ਆਪਾਂ,
ਟਾਈਮ ਪਤਾ ਲੱਗ ਜਾਏਗਾ ਕਿਹੜਾ ਆਇਆ ਬੰਦਾ ਰਾਤ ਨੂੰ।
ਉਰੇ ਖੜੇ ਆ, ਉਰੇ ਬੰਦਾ ਦਿਖ ਜਾਏਗਾ। ਖੋਲੋ ਇਹਨੂੰ ਜਰਾ।
ਇਹ ਦੇਖੋ, ਕੁਝ ਵੀ ਨਹੀਂ ਹੈ, ਹੱਡ ਪੈਰ, ਕੋਈ ਖੋਪੜੀ, ਕੁਝ ਵੀ ਨਹੀਂ ਹੈ। ਇਹ ਸਾਰਾ ਜਿਹੜੇ ਤਾਂਤਰਿਕ ਵਾਲੇ ਕੰਮ ਹੁੰਦੇ ਆ, ਸਿਰਫ ਇਹਨਾਂ ਦੇ ਮਿਲੀ ਭਗਤ ਨਾਲ ਹੋਇਆ ਵਾ ਸਾਰਾ ਕੰਮ। ਗੇਟ ਗੇਟਮੈਨ ਮੰਨ ਚੁੱਕਿਆ,
ਪਾਣੀ ਪਾ ਕੇ
ਗਰ
ਉੱਪਰ ਪਾਣੀ ਪੂਣੀ ਪਾ ਕੇ ਕਾਲੀ ਹੋਈ ਪਈ ਸਾਰੀ ਇਹ।
ਪਾਣੀ ਪੂਣੀ ਪਾਇਆ ਹੋਇਆ, ਗਿੱਲੀ ਹੋਈ ਵੀ ਹੈ, ਪਾਣੀ ਪਾਇਆ ਹੋਇਆ ਇੱਥੇ।
ਕਾਕਾ ਅੰਬਰ ਫਿਰ ਤੋਂ ਬੋਲਣਾ ਹਾਂ ਸਾਹਿਬ।
ਕੀ ਨਾਮ ਹੈ ਸਰ ਆਪਣਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਅ, ਤੁਸੀਂ ਸੰਸਕਾਰ ਕਰਿਆ ਸੀ, ਕਿਹਨਾਂ ਦਾ ਕਰਿਆ ਸੀ?
ਮੈਂ ਆਪਣੇ ਪਿਤਾ ਜੀ ਦਾ ਕੀਤਾ ਸੀ।
ਕਦੋਂ ਜੀ?
ਪਰਸੋਂ ਬਾਰਾਂ ਵਜੇ।
ਅੱਛਾ, ਤੇ ਫਿਰ ਤੇ ਫਿਰ ਅਸਥੀਆਂ ਮਿਲੀਆਂ ਇੱਥੇ ਕੀ ਹੋਇਆ?
ਅਸੀਆਂ ਬਹੁਤ ਇਸ ਹਾਲਤ ਚ ਆਇਆ ਸੀ, ਇਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਆ ਤੁਸੀਂ ਦਿਖਾਓ ਉਧਰ।
ਹੂੰ
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ ਬਾਰਾਂ ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ,
ਆ ਮੈਂ ਤੁਹਾਨੂੰ ਪਤਾ ਹੀ ਮੈਂ ਜੱਟੂ ਆਇਆ।
ਹੂੰ ਤੇ
ਰੂਟੀਨ 'ਚ ਕੋਈ ਨਾ ਕੋਈ ਆ ਰਿਹਾ ਬਾਰਾਂ ਵਜੇ ਰਾਤੀ।
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ। ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅੱਸੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ ਵੀ।
ਹੂੰ ਹੂੰ ਕਿੰਨੀਆਂ ਉਰੇ ਹੈਗੀਆਂ ਅ, ਜਿਹੜੇ ਅ, ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਤੇ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ।
ਫਿਲਹਾਲ ਇਹ ਦੋ ਚਾਰ ਦਿਨਾਂ ਚ
ਤਿੰਨਾਂ ਚੋਂ ਅਹ, ਤਿੰਨਾਂ ਚੋਂ ਦੋਵਾਂ ਦੇ ਹੋਇਆ ਵਾ।
ਅੱਛਾ, ਮਤਲਬ
ਛੇੜਛਾੜ ਕਰੀ ਵੀ ਕੋਈ।
ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਹੈ।
ਹੂੰ ਲੱਗਦਾ ਕਿ ਇਸ ਤਰ੍ਹਾਂ ਅ, ਕਿ ਸਿਕਿਉਰਿਟੀ ਇੱਥੇ ਕੋਈ ਦੇਖਿਆ?
ਕੋਈ ਸਿਕਿਉਰਿਟੀ ਵਗੈਰਾ, ਕੈਮਰਾ ਵਗੈਰਾ?
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ।
ਹੂੰ
ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਹਾਂ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਅ, ਜਿਹੜੇ ਆਉਂਦੇ ਨੇ ਉਹ ਕਰਦੇ ਨੇ ਇਹ?
ਸੌ ਪਰਸੈਂਟ ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਠੀਕ।
ਔਰ ਐਸਾ ਤਾਂ ਬੋਲੋ ਔਰ
ਮਿਕਸ ਨਾ ਕਰ, ਮਿਕਸ ਨਾ ਕਰ, ਮਿਕਸ ਨਾ ਕਰ।
ਇਹ ਤਾਂ ਛਿੱਟਾ ਦੇ ਕੇ ਗਿੱਲੀ ਕਰਕੇ ਰੱਖਿਆ ਹੋਇਆ।
ਛਿੱਟਾ ਦੇ ਕੇ
ਦੇਖੋ, ਸੁੱਕੀ ਤੇ ਉਹਦੇ ਵਿੱਚ ਬੜਾ ਫਰਕ ਹੈ।
ਇਹ ਤਾਂ ਗਿੱਲੇ ਕੀਤਾ ਹੈ ਰਾਤ ਛਿੱਟਾ, ਹਾਂ ਛਿੱਟਾ ਮਾਰਿਆ ਹੋਇਆ ਹੈ, ਠੰਡੀ ਕੀਤੀ ਹੋਈ ਹੈ।
ਹਾਂ, ਠੰਡੀ ਕੀਤੀ ਹੋਈ ਹੈ ਨਾ ਇਹ। ਹਾਂ, ਠੰਡੀ ਕੀਤੀ ਹੋਈ ਹੈ ਇਹ। ਇਹਦਾ ਵੀ ਕੋਈ ਕਾਜ ਨਹੀਂ ਹੈ ਕਿ ਚਿਮਟੇ ਪਰ ਖਾਂਦਾ ਨਹੀਂ ਹੈਗਾ ਕੋਈ, ਇਹ ਠੰਡੀ ਕਰਕੇ ਸਾਈਡ ਤੇ ਰੱਖਣੀ ਪੈ ਰਹੀ ਹੈ।
ਸ਼ਾਇਦ ਪਾਈ ਵੀ ਹੈ ਸ਼ਾਇਦ ਤਾਂ ਚੌਥੇ ਲੋੜ ਪੈਂਦੀ ਹੈ। ਕੰਮ ਕਰਨਾ ਕਰਦਾ
ਰਾਖ ਹੀ ਰੱਖ ਹੈ ਬਸ ਗੱਡੀ, ਰਾਖ ਹੀ ਰੱਖ ਹੈ।
ਰਾਤ ਹੀ ਰਾਖ ਹੈ ਜੀ, ਸ਼ਾਇਦ ਉਹ ਸ਼ਾਇਦ ਦੀ ਸ਼ੀਸ਼ੀ ਪਈ ਹੈ ਦੇਖੋ,
ਦੇਖੋ, ਆਪਾਂ ਅੰਦਾਜ਼ਾ ਲਾ ਰਹੇ ਸੀ ਸ਼ਾਇਦ ਅਗਲੇ ਨੇ ਇਕੱਠੀ ਕਰਕੇ ਇਹਨੂੰ ਸਾਈਡ ਤੇ ਰੱਖਤੀ ਹੋਵੇ।
ਪਰ ਗਿੱਲੀ ਹੈ ਇਹ। ਉਹਨੇ ਪਤਾ ਪਾਣੀ ਦਾ ਛਿੱਟਾ ਮਾਰਿਆ, ਸਭ ਕੁਛ ਕੀਤਾ।
ਇਹ ਹੁਣ ਜਿਹਦੀ ਚੱਕੀ ਵੀ ਉਹਨੂੰ ਵੀ ਨੀ ਬੰਦੇ ਨੂੰ ਪਤਾ ਕਿ ਕਿਹਦੀ ਇਹ। ਇਹ ਵੀ ਲਾ ਲਾ ਹੁਣ ਹਿਸਾਬ। ਇਹ ਨਾ ਨਾ ਮੈਂ ਜਿਹੜਾ ਕਹਿ ਰਿਹਾ, ਜਿਹੜਾ ਬੰਦਾ ਹੁਣ ਆਏਗਾ ਉਹਨੂੰ ਵੀ ਨਹੀਂ ਪਤਾ ਕਿ ਹਮੇ ਸਾਡੇ ਤੋਂ ਪਹਿਲਾਂ ਹੀ ਕਿਸੇ ਨੇ ਚੱਕ ਕੇ ਰੱਖੀ ਵੀ ਹੈ।
ਆ ਲਓ ਜੀ, ਨਵੀਂ ਇੱਕ ਗੱਲ ਹੋਰ ਵੀ ਹੈ। ਇਹ ਜਿਹੜੀ ਹੋਈ ਵੀ ਹੈ, ਉਹ ਮੇਰੇ ਖਿਆਲ ਚ ਜਿਨ੍ਹਾਂ ਦੀ ਹੈਗੀ ਉਹਨਾਂ ਨੂੰ ਵੀ ਨਹੀਂ ਪਤਾ। ਉਹ ਪਹਿਲਾਂ ਹੀ ਇਕੱਠੇ ਕਰਕੇ ਸਾਈਡ ਤੇ ਰੱਖੀ ਵੀ ਹੈ। ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਸਾਹਮਣੇ ਆਈ ਜਾ ਰਿਹਾ ਸਾਹਮਣੇ।
ਇਹੀ ਇਹੀ ਦੋ ਤਿੰਨ ਬੰਦੇ ਰਲੇ ਪਏ ਆ। ਪਹਿਲੇ ਉਹ ਆਇਆ ਸੀ, ਉਹ ਭੱਜ ਗਿਆ ਵਿੱਚੋਂ, ਜਿਹੜਾ ਉਹ ਬੈਠਦਾ
ਉਰੇ ਹੀ ਹੈ ਜੀ, ਕੋਈ ਨਹੀਂ ਭੱਜਿਆ, ਉਰੇ ਹੀ ਹੈ ਜੀ ਸਟਾਫ ਉਰੇ ਹੀ ਹੈ।
ਆ ਹੀ ਨਹੀਂ ਰਿਹਾ। ਇੱਕ ਇਹ ਹੈ, ਇਹ ਗੇਟ ਕੀਪਰ ਹੈ, ਇਸੀ ਨੇ ਗੇਟ ਖੋਲ ਕੇ ਅੰਦਰ ਵਾੜਿਆ ਬੰਦੇ। ਉਹ ਸਫਾਈ ਵਾਲਾ ਮੰਨ ਚੁੱਕਿਆ ਕਿ ਤਿੰਨ ਬੰਦੇ ਆਏ ਸੀ ਰਾਤੀ ਬਾਰਾਂ ਵਜੇ ਤੋਂ ਬਾਅਦ।
ਇਧਰੋਂ ਨਹੀਂ ਲੈ ਕੇ ਜਾਣਾ ਭਾਜੀ, ਇਧਰੋਂ ਮਤਲਬ ਹੀ ਨਹੀਂ ਹੈ। ਆ ਪੰਡਤ ਜੀ ਮੈਂ ਪੰਡਤ ਜੀ ਨੂੰ ਬੁਲਾਇਆ, ਚੱਲ ਇੱਧਰ। ਉਹ ਤੂੰ ਭੈਣ ਚੋ, ਚਲ ਭੈਣ ਚੋ, ਗੰਦ ਪਾਇਆ, ਤੈਨੂੰ ਪਤਾ ਨਹੀਂ ਕਦੋਂ ਭੈਣ ਚੋ।